ਗੁੱਡ ਮਾਰਨਿੰਗ ਬਾਈ ਜੀ ਸਾਰਿਆਂ ਨੂੰ। ਤੇ ਅੱਜ ਤਰੀਕ 30, ਸ਼ੁੱਕਰਵਾਰ ਦਾ ਦਿਨ, ਤੇ ਆਪਾਂ ਖੜੇ ਆ ਜੀ ਰੋਲਾ ਕੋਲੀ। ਰੋਲਾ ਕੋਲੀ 3800 ਮੀਟਰ ਤੇ। ਤੇ ਸਾਹਮਣੇ ਪਹਾੜਾਂ ਤੇ ਬਰਫ਼ ਚਮਕਣ ਡਈ ਹੈ, ਲੱਗਦਾ ਜਿਵੇਂ ਤਾਜ਼ੀ ਪਈ ਹੈ। ਤੇ ਕੰਪਨੀਆਂ ਕੰਪਨੀਆਂ ਦੇ ਟੈਂਟ ਲੱਗੇ ਹੋਏ ਨੇ, ਕੁਛ ਇੱਕ ਦੋ ਬੰਦੇ ਉੱਠੇ ਨੇ ਤੇ ਬਾਕੀ ਫਿਲਹਾਲ ਸੁੱਤੇ ਪਏ ਨੇ। ਤੇ ਆਹ ਵਾਲੀ ਚੋਟੀ ਇੱਥੇ ਸੈਵਨ ਸਿਸਟਰ ਪੀਕ ਦਿਸਦੀ ਹੈ, ਤੇ ਆਪਾਂ ਆਹ ਵਾਲੀ ਚੋਟੀ ਤੇ ਜਾਣਾ ਇਧਰੋਂ ਦੀ ਘੁੰਮ ਕੇ bhrigu lake ਤੇ। ਸੋ ਫਿਲਹਾਲ ਦੀ ਘੜੀ 'ਚ ਇਹ ਆ ਕਿ ਰਾਤ ਨੀਂਦ ਨੂੰ ਆ ਗਈ ਮਾੜੀ ਮੋਟੀ, ਠੰਡ ਬੜੀ ਸੀ, ਅਸੀਂ ਜੈਕਟਾਂ ਜੁਕਟਾਂ ਲੈ ਕੇ ਨਹੀਂ ਆਏ, ਅਸੀਂ ਸੋਚਿਆ ਵੀ ਇੰਨੀ ਠੰਡ ਹੋਣੀ ਨਹੀਂ, ਤੇ ਇਨਰ ਉਨਰ ਜਿਹਾ ਪਾ ਕੇ ਤੇ ਡੰਗ ਸਾਰ ਲਿਆ। ਸੋ ਹੁਣ ਤਿਆਰੀ ਖਿੱਚਨੇ ਆ, ਸਵੇਰ ਦੇ ਵੱਜ ਗਏ ਨੇ 5:30, ਤੇ ਚਾਹ ਚੂ ਪੀਂਦੇ ਆ ਕਿਸੇ ਕੋਲੋਂ ਤੇ ਫਿਰ ਕਰਦੇ ਆ ਉੱਪਰ ਦੀ ਤਿਆਰੀ। ਟਰੈਕ ਦੀ ਸ਼ੁਰੂਆਤ 'ਚ ਹੀ ਆਪਾਂ ਰੋਲਾ ਕੋਲੀ ਤੋਂ ਚੱਲੇ ਆ ਜੇ, ਤੇ ਬਰਫ਼ ਦੇ ਦਰਸ਼ਨ, ਬਰਫ਼ ਤਾਂ ਪਹਿਲਾਂ ਵੀ ਕ੍ਰੋਸ ਕੀਤੀ ਆ, ਪਰ ਹੁਣ ਅਬ ਦੋਨਾਂ ਨੇ ਕਰਿਓ ਫੋਨ ਤੇ ਬਚਾ ਕੇ ਜਾਈਓ, ਯਹਾਂ ਪਾਣੀ ਹੋ ਸਕਤਾ ਹੈ। ਮੌਸਮ ਖਰਾਬ ਹੋਇਆ ਪਿਆ, ਜਿਹੜੀ ਮੌਸਮ ਦੀ ਗੱਲ ਕਰੀ ਜਾਏ ਤਾਂ। ਪਿੱਛੇ ਉਹ ਦੇਖੋ ਤੁਸੀਂ, ਬਰਫ਼ ਹੀ ਬਰਫ਼ ਹੈ। ਆਪਾਂ ਉਹ ਸਾਹਮਣੇ ਜਿਹੜੇ ਥੱਲੇ ਟੈਂਟ ਲੱਗੇ ਨੇ ਨਾ, ਉੱਥੇ ਆਪਾਂ ਕੈਂਪਿੰਗ ਕੀਤੀ ਸੀ, ਉੱਥੇ ਆਪਣਾ ਟੈਂਟ ਲੱਗਾ ਸੀ।
100 ਕੁ ਮੀਟਰ, 100 ਮੀਟਰ ਦੀ ਹੋਏਗੀ, 100 ਕੁ ਮੀਟਰ ਦੀ ਸਟੀਪ ਚੜ੍ਹਾਈ ਚੜ੍ਹਨ ਤੋਂ ਬਾਅਦ ਨਾ ਇੱਥੇ ਪਰਮਾਤਮਾ ਦੀ ਖੁੱਲ੍ਹੀ ਖੇਡ ਆ, ਖੁੱਲ੍ਹਾ ਗਰਾਊਂਡ ਆ ਦੇਖੋ। ਤੇ ਆਹ ਵਾਲੀ ਟ੍ਰੇਲ ਜਾ ਰਹੀ ਹੈ ਇਹ ਉਹ ਉੱਪਰ ਨੂੰ, ਤੇ ਆਹ ਵਾਲੇ ਪਹਾੜ ਦੇ ਪਿਛਲੀ ਸਾਈਡ ਜਾਣਾ, ਇਹ ਵਾਲੇ ਪਹਾੜ ਦੇ ਪਿਛਲੀ ਸਾਈਡ ਅੱਗੇ ਜਾ ਕੇ bhrigu lake ਆਉਂਦਾ। ਸੋ ਮੌਸਮ ਖਰਾਬ ਹੈ ਤੇ ਅਸੀਂ ਅੱਜ ਦੋ ਜਣੇ ਕਰ ਰਹੇ ਹਾਂ ਚੜ੍ਹਾਈ, ਹੋਰ ਕੋਈ ਅਜੇ ਉੱਠਿਆ ਨਹੀਂ, ਪਤਾ ਨਹੀਂ ਜਾਣਗੇ ਕਿ ਨਹੀਂ ਜਾਣਗੇ। ਬਰਫ਼ ਦਾ ਕੰਮ ਤਾਂ ਵੱਧ ਗਿਆ ਖਾਸਾ, ਹੁਣ ਖੜੇ ਇੱਥੇ ਸੋਚੀ ਜਾਂਦੇ ਹਾਂ ਕੀ ਕਰੀਏ, ਜਾਈਏ ਉੱਤੇ ਕਿ ਕੀ ਕਰੀਏ।
स्नोफॉल। चलो ऐसे खड़े होके फायदा नहीं है।
ਬਰਫ਼ ਦਾ ਕੰਮ ਨਾ ਖਾਸਾ ਵੱਧ ਗਿਆ, ਇਹ ਆ ਦੇਖੋ। ਤੇ ਹੁਣ ਕੁਝ ਸਮਝ ਆ ਨਹੀਂ ਰਹੀ ਵੀ ਕਰੀਏ ਤੇ ਕੀ ਕਰੀਏ, ਖਲਾਰਾ ਪੈ ਗਿਆ ਜ਼ਿਆਦਾ। ਹਾਲੇ ਤਾਂ ਫਿਲਹਾਲ ਚੜ੍ਹੀ ਜਾਂਦੇ ਹਾਂ ਤੇ ਦੇਖੋ ਪਰਮਾਤਮਾ ਕਰੇ ਮੌਸਮ ਸਾਫ਼ ਹੋ ਜਾਏ ਤਾਂ ਵਧੀਆ ਰਹੇਗਾ, ਨਹੀਂ ਤਾਂ ਸ਼ਾਇਦ ਥੱਲੇ ਹੀ ਨਾ ਜਾਣਾ ਪੈ ਜਾਏ।
आम लोगों को जिसका इन सब के एक्सपीरियंस नहीं होता ना, वो यही चीज़ के लिए गाइड है। देखा पल पल मौसम कैसे बदल जाती है, हवा तेज होगी, अब इधर हवा, अब इधर जा रही है,
हाँ मौसम तो फिर क्या करें।
अब इधर जा रही है ऊपर, हवाएं घूम रही है ऊपर।
ਮੈਂ ਸੋਚਿਆ ਬਰਫ਼ਬਾਰੀ ਹੋ ਗਈ ਹੈ ਜ਼ਿਆਦਾ ਤੇਜ਼ ਤੇ ਪੌਂਚੂ ਪਾ ਲਿੱਤਾ ਜਾਵੇ, ਕੱਪੜੇ ਗਿੱਲੇ ਹੋ ਗਏ ਨਾ, ਇੱਥੇ ਟੈਂਪਰੇਚਰ ਪਹਿਲਾਂ ਹੀ ਮਾਈਨਸ ਤੇ ਹੋਇਆ ਪਿਆ ਤੇ ਮਾਈਨਸ ਚੱਲ ਰਿਹਾ ਤੇ ਬਿਮਾਰ ਹੋ ਜਾਣਾ, ਕਿਉਂਕਿ ਜੈਕਟਾਂ ਜੁਕਟਾਂ ਆਪਾਂ ਪਹਿਲਾਂ ਹੀ ਨਹੀਂ ਲੈ ਕੇ ਆਏ, ਸੋ ਦਿੱਕਤ ਆ ਜਾਣੀ ਬੜੀ ਤਗੜੇ ਵਾਲੀ।
माइनस चल रहा है भाई।
ਕਿੱਥੇ ਆ ਖਸਮਾ ਤੇਰਾ?
4 डिग्री टेम्परेचर है।
ਲੋ ਜੀ ਬਣ ਗਿਆ ਆਪਾਂ ਕੋਈ ਮਿਲ ਗਿਆ ਵਾਲੇ ਜਾਦੂ। ਓਹੋ ਹੋ, ਯਹਾਂ ਰੁਕਣਾ ਹੋਗਾ ਹਮੇਂ। ਵੇਂਦੇ ਵੇਂਦੇ ਸਾਰੇ ਪਹਾੜ ਬਰਫ਼ ਦੀ ਚਾਦਰ ਦੇ ਵਿੱਚ ਲਿਪਟ ਗਏ ਨੇ। ਆਹ ਦੇਖੋ ਜਿੱਧਰੋਂ ਆਏ ਸੀਗੇ ਸਾਰੀ ਬਰਫ਼ ਹੀ ਬਰਫ਼ ਹੋ ਗਈ ਹੈ ਟੋਟਲੀ। ਪਹਾੜਾਂ ਤੇ ਮੌਸਮ ਪਲ ਪਲ 'ਚ ਬਦਲਦਾ ਹੈ। ਜੇ ਹੁਣ ਬਰਫ਼ ਪੈ ਰਹੀ ਹੈ, ਸਨੋਫਾਲ ਹੋ ਰਹੀ ਹੈ, ਤਾਂ ਕੁਛ ਕਹਿ ਨਹੀਂ ਸਕਦੇ ਕਿ ਮੌਸਮ ਸਾਫ਼ ਵੀ ਹੋ ਜਾਏ। ਦੇਖੋ ਕਿੱਦਾਂ ਵੱਜ ਰਹੀ ਹੈ ਬਰਫ਼।
ਸੋ ਦੇਖਦੇ ਹਾਂ। ਤੇ ਆਹ ਜਿਹੜਾ ਨਾਲਾ ਲਗਾ ਜਾਂਦਾ, ਇਹ ਨਾਲੇ ਬਾਰੇ ਥੋੜ੍ਹਾ ਜਿਹਾ ਦੱਸ ਦਈਏ। ਇਹਨੂੰ ਕਹਿੰਦੇ ਨੇ ਕੋਲਾਂਗ ਨਾਲਾ। ਇੱਕ ਇੱਧਰੋਂ ਜਾਂਦਾ, ਇੱਕ ਉਹ ਪਹਾੜ ਦੇ ਵੱਲੋਂ ਆ ਰਿਹਾ ਉਹ ਸਾਹਮਣੇ। ਇਹ ਸਾਰਾ ਮਿਲ ਕੇ ਇਹਨੂੰ ਕਹਿੰਦੇ ਨੇ ਕੋਲਾਂਗ ਨਾਲਾ। ਫਿਲਹਾਲ ਦੀ ਘੜੀ ਚੋਂ ਰੋਦਾ ਕੋਲੀ ਤੋਂ ਉੱਤੇ ਖੜ੍ਹੇ ਹਾਂ। ਚੜ੍ਹਦੇ ਚੜ੍ਹਦੇ ਅਸੀਂ ਪਹੁੰਚ ਗਏ ਸੀਗੇ, ਘੱਟ ਤੋਂ ਘੱਟ ਬਸ ਰਹਿ ਗਿਆ ਸੀਗਾ I think kilometre. ਤੇ ਸਨੋਫਾਲ ਇੰਨੀ ਜ਼ਿਆਦਾ ਪਈ ਜਾਂਦੀ ਆ ਕਿ ਕੀ ਕਰੀਏ। ਆਹ ਦੇਖੋ ਸਾਰਾ ਕੁਛ ਚਿੱਟਾ ਹੋ ਗਿਆ। ਜਿੱਥੇ ਅਸੀਂ ਆ ਰਹੇ ਹਾਂ ਟ੍ਰੇਲ ਬਿਲਕੁਲ ਟ੍ਰੇਲ ਸਪਸ਼ਟ ਦਿਸਦੀ ਪਈ ਸੀ। ਤੇ ਹੁਣ ਦੋਵੇਂ ਖੜ੍ਹੇ ਸੋਚੀ ਜਾਂਦੇ ਹਾਂ ਕੀ ਕਰੀਏ ਤੇ ਕੀ ਕਰੀਏ, ਕਿਉਂਕਿ ਜੇ ਜ਼ਿਆਦਾ ਬਰਫ਼ ਪੈ ਗਈ ਤੇ ਥੱਲੇ ਜਾਣਾ ਵੀ ਔਖਾ ਹੋ ਜਾਏਗਾ। ਥੱਲੇ ਫਿਲਹਾਲ ਜਾਣ ਨੂੰ ਫਿਲਹਾਲ ਹੁਣ ਵੀ ਨਹੀਂ ਜਾਇਆ ਜਾਣਾ, ਬੜਾ ਔਖਾ ਜਾਇਆ ਜਾਏਗਾ, ਦਿੱਕਤ ਆਏਗੀ ਸਾਨੂੰ ਹੁਣ ਜਾਣ 'ਤੇ। ਪਰ ਮੈਨੂੰ ਲੱਗਦਾ ਅੱਜ ਔਖਾ ਹੀ ਆ ਉੱਪਰ ਜਾਣਾ। ਸੋ ਅਸੀਂ ਡਿਸੀਜਨ ਇਹ ਲੈ ਰਹੇ ਹਾਂ ਕਿ ਅੱਜ bhrigu lake ਹੋਣਾ ਨਹੀਂ, ਕਿਉਂਕਿ ਮੌਸਮ ਬੜਾ ਜ਼ਿਆਦਾ ਖਰਾਬ ਹੈ ਅਤੇ ਕੱਲ੍ਹ ਦਾ ਟਾਈਮ ਨਹੀਂ ਹੈਗਾ ਆਪਣੇ ਕੋਲ। ਅਤੇ ਮੈਨੂੰ ਲੱਗਦਾ ਆਪਣੇ ਕਰਮਾਂ 'ਚ bhrigu lake ਕਰਨਾ ਹੈ ਨਹੀਂ, ਕਦੇ ਫਿਰ ਮੌਕਾ ਲੱਗਾ ਤਾਂ ਫਿਰ ਕਰਨ ਆਵਾਂਗੇ। ਇਹ ਵੀ ਸਾਰੀਆਂ ਚੀਜ਼ਾਂ ਕਿਸਮਤ ਨਾਲ ਹੀ ਹੁੰਦੀਆਂ ਨੇ, ਬਿਨਾਂ ਕਿਸਮਤ 'ਚ ਕੁਛ ਨਹੀਂ ਹੁੰਦਾ। ਕੱਲ੍ਹ ਮੌਸਮ ਬਿਲਕੁਲ ਸਾਫ਼ ਸੀਗਾ, ਥੋੜ੍ਹੀ ਜਿਹੀ ਸਨੋਫਾਲ ਹੋਈ ਸੀ ਐਵੇਂ 5 ਕੁ ਮਿੰਟ, ਜਮਾਂ ਸਾਫ਼ ਸੀ ਮੌਸਮ। ਅੱਜ ਮੌਸਮ ਸਵੇਰ ਤੋਂ ਸਵੇਰੇ ਇੱਕ ਵਾਰ ਧੁੱਪ ਨਿਕਲੀ ਸੀ, ਉਸ ਤੋਂ ਬਾਅਦ ਮੌਸਮ ਖਰਾਬ ਹੋ ਗਿਆ। ਦੇਖੋ ਕਿੰਨੀ ਬਰਫ਼ ਪਈ ਜਾਂਦੀ ਹੈ, ਦੇਖੋ। ਸੋ ਹੁਣ ਇਹ ਸੋਚੀ ਜਾਂਦੇ ਹਾਂ ਕਿ ਕੀ ਕਰੀਏ, ਪਰ ਮੈਨੂੰ ਲੱਗਦਾ ਕਿ ਸਾਨੂੰ ਥੱਲੇ ਹੀ ਜਾਣਾ ਪੈਣਾ। ਥੱਲੇ ਅਸੀਂ ਅੱਜ ਸੋਚਿਆ ਸੀਗਾ ਕਿ ਉੱਪਰ ਜਾ ਕੇ ਸਬਮਿਟ ਕਰਕੇ ਥੱਲੇ ਆ ਕੇ ਅੱਜ ਚੰਡੀਗੜ੍ਹ ਦੀ ਬੱਸ ਫੜਾਂਗੇ ਮਨਾਲੀ ਜਾ ਕੇ, ਪਰ ਹੁਣ ਸ਼ਾਇਦ ਉਹ ਵੀ ਔਖਾ ਹੋ ਜਾਏਗਾ। ਬਾਕੀ ਚਲੋ ਥੱਲੇ ਚੱਲਦੇ ਹਾਂ, ਦੇਖਦੇ ਹਾਂ ਕੀ ਮਾਹੌਲ ਬਣਦਾ। ਮਿਲਦੇ ਹਾਂ ਜੀ ਤੁਹਾਨੂੰ ਥੱਲੇ। 2.5 ਘੰਟੇ ਹੋ ਗਏ ਲਗਾਤਾਰ ਸਨੋਫਾਲ ਹੁੰਦੇ ਨੂੰ। ਅਸੀਂ ਰੁਕ ਕੇ ਉੱਥੇ ਇੰਤਜ਼ਾਰ ਵੀ ਕੀਤਾ। ਮੈਂ ਕਿਹਾ ਵੀ ਚੱਲ ਅਜੇ ਕੁਛ ਟਾਈਮ ਨਹੀਂ ਹੋਇਆ, ਟਾਈਮ ਤਾਂ ਅਜੇ ਕੱਖ ਵੀ ਨਹੀਂ ਹੋਇਆ। ਮੈਂ ਕਿਹਾ ਵੀ ਚੱਲ ਰੁਕ ਜਾਂਦੇ ਹਾਂ, ਮੌਸਮ ਸਾਫ਼ ਹੋ ਜੇ ਕੀ ਪਤਾ ਤੇ ਗੱਲ ਬਣ ਜੇ, ਉੱਤੇ ਜਾਣ ਦਾ ਪ੍ਰੋਗਰਾਮ ਬਣ ਜੇ। ਪਰ ਨਹੀਂ, ਹਾਲੇ ਵੀ ਲਗਾਤਾਰ ਸਨੋਫਾਲ ਦੇਖੋ ਕੈਮਰੇ ਦੇ ਵਿੱਚ ਆ ਰਹੀ ਹੋਏਗੀ, ਲਗਾਤਾਰ ਹੋਈ ਜਾ ਰਹੀ ਹੈ। ਸਾਰੀਆਂ ਉੱਪਰ ਵਾਲੀਆਂ ਚੋਟੀਆਂ ਸਾਰੀਆਂ ਚਿੱਟੀਆਂ ਹੋ ਗਈਆਂ ਨੇ ਤੇ ਗਲਵਜ਼ ਵਗੈਰਾ ਵੀ ਨਹੀਂ ਹੋ ਗਏ, ਠੰਡ ਨਾਲ ਜੁੜੇ ਪਏ ਨੇ ਹੱਥ। ਫੁੱਲਾਂ ਦੇ ਉੱਤੇ ਪਈ ਹੋਈ ਬਰਫ਼ ਦੇਖੋ ਕਿੰਨੀ ਸੋਹਣੀ ਲੱਗ ਰਹੀ ਆ। ਦੇਖੋ ਬਹੁਤ ਸੋਹਣੇ ਫੁੱਲ ਹੁੰਦੇ ਨੇ ਇੱਥੇ। ਇਹ ਮੈਂ ਇਸੇ ਟਰੈਕ ਤੇ ਦੇਖੇ ਨੇ ਇਹ ਵਾਲੇ ਫੁੱਲ, ਹੋਰ ਨਹੀਂ ਕਿਤੇ ਦੇਖੇ, ਔਰ ਬਾਹਲੇ ਸੋਹਣੇ ਲੱਗਦੇ ਨੇ ਤੇ ਉਹਨਾਂ ਨੂੰ ਹੋਰ ਖੂਬਸੂਰਤ ਕਰਤਾ ਹੈ ਇਸ ਬਰਫ਼ ਨੇ।
ਸੋ ਉੱਪਰੋਂ ਥੱਲੇ ਆ ਕੇ ਆਪਾਂ ਪਹੁੰਚ ਗਏ ਹਾਂ ਆਪਦੀ ਕੈਂਪ ਸਾਈਟ ਤੇ, ਜਿੱਥੇ ਆਪਾਂ ਟੈਂਟ ਲਾਇਆ ਸੀਗਾ। ਨਿੱਕੇ ਨਿੱਕੇ ਝਰਨੇ ਕਈ ਕ੍ਰੋਸ ਕਰ ਲਏ ਨੇ। ਆ ਪੱਥਰਾਂ ਦੇ ਉੱਤੇ ਕਾਫੀ ਫਿਸਲਣ ਹੁੰਦੀ ਹੈ ਕਈ ਵਾਰ, ਤੇ ਬਚਾ ਕੇ ਲੰਘਣਾ ਪੈਂਦਾ। ਸੋ ਹੁਣ ਕੀ ਕਰਾਂਗੇ, ਟੈਂਟ ਤੇ ਜਾਂਦੇ ਹਾਂ ਤੇ ਚਾਹ ਪਾਣੀ ਦੇਖਦੇ ਹਾਂ, ਪੀਂਦੇ ਹਾਂ, ਨਹੀਂ ਤਾਂ ਟੈਂਟ ਫੋਲਡ ਕਰਦੇ ਹਾਂ। ਟੈਂਟ ਫੋਲਡ ਕਰਕੇ ਚੱਲਾਂਗੇ ਥੱਲੇ ਨੂੰ, ਕਿਉਂਕਿ ਅੱਜ ਘਰ ਪਹੁੰਚਣਾ, ਅੱਜ ਤਾਂ ਨਹੀਂ ਪਹੁੰਚਦੇ ਖੈਰ, ਕੱਲ੍ਹ ਪਹੁੰਚਣਾ, ਰਾਤ ਦੀ ਬੱਸ ਫੜਾਂਗੇ। ਤੇ ਥੱਲੇ ਵੀ ਟਰੈਕ ਕਾਫੀ ਦੂਰ ਜਾਂਦਾ, ਸੋ ਉਹ ਟਰੈਕ ਕਰਕੇ ਫਿਰ ਪਹੁੰਚਣਾ ਥੱਲੇ। ਫਿਲਹਾਲ ਦੇਖਦੇ ਹਾਂ ਕੀ ਮਾਹੌਲ ਬਣਦਾ। ਰੋਲਾ ਖੋਲੀ ਤੋਂ ਥੱਲੇ ਆਉਂਦੇ ਆਉਂਦੇ ਆਪਾਂ ਪਹੁੰਚ ਗਏ ਹਾਂ ਸ਼ਿਕਾਰੀ ਜਗ੍ਹਾ ਤੇ, ਸ਼ਿਕਾਰੀ ਨਾਮ ਦੀ ਜਗ੍ਹਾ ਤੇ ਪਹੁੰਚ ਗਏ ਹਾਂ। ਤੇ ਉੱਤੇ ਮੌਸਮ ਖਰਾਬ ਸੀ, ਇੱਥੇ ਮੌਸਮ ਵਧੀਆ, ਧੁੱਪ ਆ ਗਈ, ਸਾਹਮਣੇ ਪਹਾੜਾਂ ਦੇ ਉੱਤੇ ਤਾਂ ਬਰਫ਼ ਦਿਸ ਰਹੀ ਹੈ। ਤੇ ਫਿਲਹਾਲ ਦੀ ਘੜੀ 'ਚ ਆਪਾਂ ਇੱਥੇ ਸੂਪ ਬਣਾ ਰਹੇ ਹਾਂ। ਸੂਪ ਬਣਾ ਕੇ ਹੁਣ ਆਪਾਂ ਚੱਲਾਂਗੇ ਪੀ ਕੇ ਥੱਲੇ ਸਿੱਧਾ 14 ਮੋੜ ਤੇ। 14 ਮੋੜ ਤੋਂ ਮਿਲੇਗੀ ਆਪਾਂ ਨੂੰ ਟੈਕਸੀ, ਤੇ ਟੈਕਸੀ ਲੈ ਕੇ ਤੇ ਫਿਰ ਆਪਾਂ ਚੱਲਾਂਗੇ ਮਨਾਲੀ, ਤੇ ਮਨਾਲੀਓਂ ਬੱਸ ਫੜਾਂਗੇ ਤੇ ਸਿੱਧਾ ਚੰਡੀਗੜ੍ਹ, ਤੇ ਚੰਡੀਗੜ੍ਹੋਂ ਸਿੱਧਾ ਘਰ ਨੂੰ। ਸੋ ਫਿਲਹਾਲ ਦੀ ਘੜੀ 'ਚੋਂ ਸੂਪ ਤਿਆਰ ਹੋ ਰਿਹਾ ਨੂਰ ਦਾ।
अबे यार क्या कर रहा है, मैंने खोले हुए थे।
तो ज़्यादा डालेंगे ना,
मिक्स मत कर, अब मिक्स कर देगा तू। अभी अभी अब यही बना, अब यही बना, बना दे मुझे क्या है।
मिक्स मिक्स बढ़िया बनते हैं।
हाँ लो, मैंने निकाल के रखे दो, तूने वेज और मंचूरियन दोनों मिक्स कर दिए।
हाँ तो देखियो क्या बनता आज, मैं हलवाई भी फेल है आज।
<laughs> देखो निकाल के दिए थे पाउच बकायदा। चल अब मत खोलियो, और बहुत है, बहुत, दो तीन बहुत है, तो दो बंदे तीन बहुत है।
तीन बहुत हैं
तेरे मिक्स ही कर दिया मांचाऊ और वेज वाला।
अब। आज वो बनेगा, ये वो क्या उसे बोलते हैं,
क्या बोलते हैं, चाइनीज।
हाँ
अब देख प्याज और हरी मिर्च डालने के कितना बढ़िया लग रहा है, मस्त। अभी खाने वो डाल सकता है, वो पीनट डाल दे इसमें, पीनट डाल दे, डाल दे।
पीनट डालूं,
ये वही वाले पीनट डाल दिए, नहीं वही वाले डाल। हाँ उबल गया, लग गया सिक्का। ओ भाई डाल दे, डाल दे, पीनट डाल दे, बस बस बस, सारे डाल देगा।
सारे डाल दो।
ये देख बन गया ले सूप रेडी। थोड़ा और पकने दे इसको, थोड़ा गाढ़ा ज़्यादा हो गया, हल्का पानी डाल दे। 3 पैकेट डाल दिए तूने।
ਤੇ ਪਿੱਛੇ ਤੁਸੀਂ ਬਰਫਾਂ ਦੇ ਉੱਤੇ, ਸੌਰੀ, ਪਹਾੜਾਂ ਦੇ ਉੱਤੇ ਬਰਫ਼ ਚਿੱਟੀ ਚਾਦਰ ਵਿਛੀ ਪਈ ਹੈ। ਟਾਈਮ ਅਜੇ ਕੋਈ ਖਾਸ ਹੋਇਆ ਨਹੀਂ, ਟਾਈਮ ਅਜੇ ਹੋਏ ਨੇ ਸਾਡੇ ਕੋਲ 11 ਵਜੇ। ਤੇ ਜੇ ਅਸੀਂ ਹੁਣ ਦੁਬਾਰਾ ਚੜ੍ਹਨਾ ਸ਼ੁਰੂ ਕਰਦੇ ਹਾਂ, ਪਹਿਲਾਂ ਇੱਕ ਵਾਰੀ ਸਾਡੀ ਸਲਾਹ ਬਣ ਗਈ ਸੀ ਕਿ ਦੁਬਾਰਾ ਤੋਂ ਸਟਾਰਟ ਕਰ ਦਿੰਦੇ ਹਾਂ। ਫਿਰ ਅਸੀਂ ਆਖਿਆ ਇੱਥੋਂ ਦੇ ਲੋਕਲ ਟਰੈਕਰ ਨੇ, ਜਿਵੇਂ ਕੰਪਨੀਆਂ ਦੇ ਨਾਲ, ਜਿਵੇਂ ਕੰਪਨੀਆਂ ਦੇ ਟੈਂਟ ਲੱਗੇ ਨੇ, ਇਹ ਟਰੈਕ ਕਰਾ ਰਹੇ ਨੇ, ਇਹਨਾਂ ਤੋਂ ਪੁੱਛਿਆ ਸੀ। ਇਹ ਕਹਿੰਦੇ ਜੇ ਤੁਸੀਂ ਹੁਣ ਜਾਓਗੇ ਨਾ ਤਾਂ ਬੜਾ ਤੁਸੀਂ ਲੇਟ ਹੋ ਜਾਓਗੇ, ਕਿਉਂਕਿ ਪਹਿਲੀ ਗੱਲ ਤਾਂ ਕੋਈ ਸਬਮਿਟ ਕਰਨਾ ਹੈ, ਕੋਈ ਪਾਸ ਕਰਨਾ ਹੈ, ਤੇ 12 ਵਜੇ ਤੱਕ ਹੋ ਜਾਣਾ ਚਾਹੀਦਾ ਹੈ। ਤੇ ਸਾਨੂੰ ਤਾਂ ਇੱਥੇ ਹੀ 12 ਵੱਜ ਗਏ ਨੇ ਤੇ ਹੁਣ ਦੁਬਾਰਾ ਕਰ ਵੀ ਨਹੀਂ ਸਕਦੇ ਕੁਛ। ਅਸੀਂ ਕਰ ਵੀ ਆਏ ਹਾਂ, 2-2.5 ਕਿਲੋਮੀਟਰ ਪਹਿਲਾਂ ਚੜ੍ਹ ਕੇ ਆਏ ਹਾਂ, ਉੱਤਰ ਕੇ ਆਏ ਹਾਂ, ਸਰੀਰ ਪਹਿਲਾਂ ਹੀ ਤੋੜ ਬੈਠੇ ਹਾਂ, ਤੋੜ ਲਿਆ। ਸੋ ਫਿਲਹਾਲ ਹੀ ਅਸੀਂ ਇੱਥੇ ਰੋਲਾ ਕੋਲੀ ਤੋਂ ਵਾਪਸ ਥੱਲੇ ਨੂੰ ਜਾ ਰਹੇ ਹਾਂ ਤੇ ਥੱਲੇ ਜਾਵਾਂਗੇ, ਇੱਕ ਦੋ ਜਗ੍ਹਾ ਹੈਗੀਆਂ ਨੇ, ਉਹ ਮਾੜੀਆਂ ਮੋਟੀਆਂ ਐਕਸਪਲੋਰ ਕਰਾਂਗੇ, ਠੀਕ ਹੈ। ਇੱਕ ਉਹ ਸਾਹਮਣੇ ਗਰੁੱਪ ਲੱਗਾ, ਅਹਿਮਦਾਬਾਦ ਤੋਂ ਆਇਆ ਉਹ ਵੀ। ਤੇ ਹੁਣ ਫਿਲਹਾਲ ਆਪਾਂ ਵਾਪਸੀ ਦੀ ਤਿਆਰੀ ਕਰ ਲਈ ਹੈ, ਆਹ ਸਮਾਨ ਪੈਕ ਕਰ ਲਿਆ, ਸਲੀਪਿੰਗ ਬੈਗ ਉਹ ਸਾਹਮਣੇ ਬਾਈ ਨੂੰ ਟੰਗਾਤਾ ਤੇ ਆਪਣਾ ਬੈਗ ਪੈਕ ਹੋ ਗਿਆ। ਤੇ ਫਿਲਹਾਲ ਹੁਣ ਆਪਾਂ ਰੋਲਾ ਖੋਲੀ ਤੋਂ ਨਿਕਲ ਰਹੇ ਹਾਂ। ਮੌਸਮ ਵੀ ਸਾਫ਼ ਹੋ ਗਿਆ ਹੁਣ, ਬਸ ਮੌਸਮ ਦਾ ਇਹੀ ਤਾਂ ਭੇਤ ਨਹੀਂ ਹੁੰਦਾ। ਹੁਣ ਇੱਥੇ 11 ਵੱਜ ਗਏ ਨੇ, ਜੇ ਅਸੀਂ 11 ਵਜੇ ਤੋਂ ਦੁਬਾਰਾ ਸਟਾਰਟ ਕਰਦੇ ਹਾਂ ਤੇ ਸਾਡੇ ਤੋਂ ਵਾਪਸ ਨਹੀਂ ਮੁੜਿਆ ਜਾਣਾ, ਕਿਉਂਕਿ ਕਾਫੀ ਪੈ ਜਾਂਦਾ, 6 ਕਿਲੋਮੀਟਰ ਦਾ ਹੈ ਤੇ ਸਾਰਾ ਸਟੀਪ ਹੈ। ਸੋ ਇੱਥੋਂ ਦੇ ਲੋਕਲ ਬੰਦਿਆਂ ਨੂੰ ਪੁੱਛਿਆ ਸੀਗਾ, ਉਹ ਕਹਿੰਦੇ ਵੀ ਜੇ ਤੁਸੀਂ ਹੁਣ ਜਾਓਗੇ ਨਾ ਤੇ ਤੁਹਾਨੂੰ ਬੜਾ ਲੇਟ ਹੋ ਜਾਏਗਾ। ਤੇ 12 ਵਜੇ ਤੋਂ ਕੋਈ ਵੀ ਵੱਡਾ ਸਮਿਟ ਹੈ, ਕੋਈ ਵੀ ਵੱਡਾ ਪਾਸ ਹੈ, ਕੁਛ ਕਰਦੇ ਹਾਂ ਤਾਂ ਉਹ 12 ਵਜੇ ਤੋਂ ਪਹਿਲਾਂ ਹੋ ਜੇ ਤਾਂ ਬਹੁਤ ਵਧੀਆ ਹੁੰਦਾ ਹੈ। ਪਰ ਅੱਜ 12 ਵਜੇ ਤੋਂ ਪਹਿਲਾਂ ਹੀ ਮੌਸਮ ਇੰਨਾ ਖਰਾਬ ਹੋ ਗਿਆ ਸੀ ਤੇ ਇਸ ਕਰਕੇ ਹੁਣ ਅਸੀਂ ਇੱਥੋਂ ਵਾਪਸ ਜਾ ਰਹੇ ਹਾਂ ਜੀ। ਤੇ ਰਾਹ 'ਚੋਂ ਇੱਕ ਦੋ ਹੈਗੇ ਨੇ ਆਪਣਾ ਪੁਆਇੰਟ, ਉੱਥੇ ਰੁਕਾਂਗੇ, ਚਾਹ ਚੂਹ ਪੀਵਾਂਗੇ। ਤੇ ਸਾਹਮਣੇ ਤੁਸੀਂ ਮਾਹੌਲ ਦੇਖ ਸਕਦੇ ਹੋ, ਬਰਫਾਂ ਦੇ ਨਾਲ ਪੂਰੇ ਪਹਾੜ ਭਰੇ ਪਏ ਨੇ। ਸੋ ਫਿਲਹਾਲ ਲਈ ਇੱਥੇ ਇਜਾਜ਼ਤ ਲੈ ਰਹੇ ਹਾਂ ਤੇ ਫਿਰ ਕਿਸੇ ਨਵੇਂ ਟਰੈਕ ਤੇ ਮਿਲਾਂਗੇ ਤੁਹਾਨੂੰ। ਹੈਂ, ਅੱਜ ਦੇ ਲਈ ਗੁਸਤਾਖੀ ਮਾਫ ਕਿ ਟਰੈਕ ਪੂਰਾ ਨਹੀਂ ਹੋਇਆ, ਬਸ ਰੋਲਾ ਖੋਲੀ ਹੋਇਆ ਤੇ ਉਸ ਤੋਂ ਅਗਾਂਹ ਜਿੰਨਾ ਕੁ ਗਏ ਆ ਵੀਡੀਓ 'ਚ ਪਾ ਦਿਆਂਗੇ।